ਸਾਡੇ ਤੇ ਕੋਈ ਵਕਤ ਪੈਂਦਾ ਨਾ ਜਾਂ ਪਿਆ, ਸਾਡੇ ਬਾਰੇ ਕੋਈ ਨਹੀਂ ਬੋਲਿਆ, ਪਰ ਅਸੀਂ ਸਭ ਬਾਰੇ ਬੋਲਦੇ ਹਾਂ ਕਿ ਸਾਨੂੰ ਲੱਗਦਾ ਕਿ ਬੋਲਣਾ ਚਾਹੀਦਾ ਔਰ ਇਹਨਾਂ ਲੋਕਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ। ਬਿਲਕੁਲ ਇਹਦੇ ਲਈ ਪੰਜਾਬ ਜਿਹੜੀ ਸਾਡੀ ਸਰਕਾਰ ਹੈ, ਉਹਨਾਂ ਨੂੰ ਐਫਰਟ ਕਰਨੇ ਚਾਹੀਦੇ ਹੈ ਕਿ ਉਹ ਸੈਂਸਰ ਬੋਰਡ ਨਾਲ ਆਪਦੇ ਲਾਇਰਸ ਭੇਜਣ। ਉਹ ਉਹ ਜੇ ਸੱਚ ਨੂੰ ਨਹੀਂ ਦਿਖਾ ਸਕਦੇ, ਫਿਰ ਕੀ ਦਿਖਾ ਸਕਦੇ? ਫਿਰ ਤਾਂ ਸਾਨੂੰ ਇੰਨੀ ਕੁ ਜ਼ਮੀਨ ਕਿਤੇ ਹੋਰ ਮੁਲਕ 'ਚ ਦੇ ਦਿਓ, ਉੱਥੇ ਰਹਿਣ ਲੱਗ ਜਾਂਦੇ। ਸੋ ਉਹ ਬਹੁਤ ਵੱਡੇ ਬੰਦੇ ਆ ਉਹ ਖਾਲੜਾ ਸਾਹਿਬ, ਬਹੁਤ ਵੱਡੇ ਬੰਦੇ ਆ, ਉਹਨਾਂ ਦਾ ਦੇਣ ਕਿੱਥੇ ਦੇ ਦੂ ਕੋਈ? ਤੋ ਇਸ ਕਰਕੇ ਫਿਲਮਾਂ ਬਣਨੀਆਂ ਵੀ ਚਾਹੀਦੀਆਂ, ਰਿਲੀਜ਼ ਵੀ ਹੋਣੀ ਚਾਹੀਦੀਆਂ ਔਰ ਆਰਟਿਸਟ ਉਦੋਂ ਇਕੱਠੇ ਹੋ ਸਕਦੇ ਜਦੋਂ ਇੱਕ ਦੂਜੇ ਲਈ ਬੋਲਣ ਦੀ ਹਿੰਮਤ ਤੇ ਜੁਰਤ ਰੱਖਦੇ ਹੋ। ਜਦੋਂ ਤੁਸੀਂ ਆਪ ਦਾ ਆਪਣੇ ਜੋਗੇ ਆ, ਫਿਰ ਦੂਜਾ ਕਹਿੰਦਾ ਮੈਂ ਵੀ ਕੀ ਲੈਣਾ। ਇੰਡਸਟਰੀ ਉਦੋਂ ਇੰਡਸਟਰੀ ਵਰਦੀ ਤੇ ਸਾਰੇ ਇੱਕ ਦੂਜੇ ਨਾਲ ਬਾਂਹ ਫੜ ਕੇ ਖੜਦੇ ਆ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਜਿੱਦਾਂ ਆਪਣੇ ਆਪਣੇ ਆਮ ਡਿਪਾਰਟਮੈਂਟ 'ਚ ਯੂਨੀਅਨ ਹੁੰਦੀ ਹੈ ਜਾਂ ਟੀਚਰਾਂ ਦੀ ਯੂਨੀਅਨ ਹੈ, ਉਹ ਇੱਦਾਂ ਨਹੀਂ ਹੁੰਦਾ। ਉਹ ਇੱਥੇ ਤਾਂ ਇਹ ਜੇ ਜੇ ਇੱਕ ਤੇ ਵਕਤ ਪੈ ਜੇ, ਦੂਜੇ ਤਾੜੀਆਂ ਮਾਰਦੇ ਹੁੰਦੇ ਵੀ ਨਜ਼ਾਰਾ ਆ ਗਿਆ। ਇੱਕ ਨੇ ਕੋਈ ਪ੍ਰੋਗਰਾਮ ਕਰਤਾ, ਦੂਜਾ ਲੜਨ ਲੱਗ ਜਾਂਦਾ, ਦੂਜੇ ਨੇ ਕਰਤਾ, ਤੀਜਾ ਲੜਨ ਲੱਗ ਜਾਂਦਾ। ਸੋ ਇਸ ਕਰਕੇ ਏਕਾ ਆਪਣੇ ਘਰ ਤੋਂ ਸ਼ੁਰੂ ਹੁੰਦਾ।